ਉਦੋਂ ਮੈਂ ਕੋਰੀਡੋਰ ਤੇ ਪਾਣੀ ਵੇਖਿਆ, ਮੇਰਾ ਜੀ ਕਰੇ ਰੁਲ ਜਾਂ, ਮੈਂ ਕਿਹਾ ਬਰਬਾਦ ਹੋ ਗਏ, ਕੁਝ ਰਿਹਾ ਨਹੀਂ। ਮੈਂ ਉੱਥੇ ਬਹਿ ਕੇ ਇਕੱਲਾ ਹੀ ਰੋਂਦਾ ਰਿਹਾ। ਮੈਂ ਕਿਹਾ ਜੀ ਕਰਨ ਡਿਆ ਛਾਲ ਮਾਰਦਾ ਰਿਹਾ, ਕੁਝ ਨਹੀਂ, ਕੀ ਕਰਾਂਗੇ ਸਾਰੀ ਉਮਰ, ਕਿੱਥੋਂ ਖਵਾਵਾਂਗੇ ਮੰਮੀ ਹੋਣਾਂ ਨੂੰ, ਕੀ ਕਰਾਂ। ਆਹ ਹੁਣ ਰੱਬ ਨੇ ਏਡੀ ਏਡੀ ਮਾਰ ਮਾਰਤੀ, ਸਾਰਾ ਕੁਝ ਤਹਿਸ ਨਹਿਸ ਕਰਤਾ। ਕਿੱਥੋਂ ਉੱਠਣਾ ਭਾਜੀ ਸਾਰੀ ਉਮਰ, ਅੱਧੀ ਉਮਰ ਲੰਘ ਗਈ ਆ ਤੇ ਕੀ ਲਵਾਂਗੇ ਤੇ ਕੀ ਨਾ ਲਵਾਂਗੇ। ਨਾ ਕੋਈ ਕੱਪੜਾ ਰਹਿ ਗਿਆ, ਨਾ ਕੋਈ ਕੁਝ, ਨਾ ਕੋਈ ਬੈੱਡ ਆ ਬਈ। ਨਿੱਕੇ ਹੁੰਦੇ ਡੈਡੀ ਹੋਣਾਂ ਲੈ ਕੇ ਦਿੱਤੇ, ਉਹੀ ਬੈੱਡ ਆ ਜੀ, ਉਹੀ ਸਾਰਾ ਕੁਝ। ਉਹ ਵੀ ਨਹੀਂ ਬਣਾਏ ਜਾਣੇ ਸਾਡੇ ਕੋਲ ਜੀ। ਨਾ ਕੋਈ ਲੀੜਾ ਰਹਿ ਗਿਆ ਵਿਛਾਉਣ ਨੂੰ, ਨਾ ਪਾਉਣ ਨੂੰ ਰਹਿ ਗਿਆ, ਕੁਝ ਨਹੀਂ ਰਹਿ ਗਿਆ ਭਾਈ, ਬੜੇ ਬੁਰੇ ਹਾਲ ਹੋਏ। ਕੀ ਦੱਸੀਏ, ਰੋਣ ਨਿਕਲ, ਉਦੋਂ ਦੇ ਰੋਣ ਡੇ। ਮੈਨੂੰ ਤਾਂ ਸਾਰੇ ਕਹਿੰਦੇ ਨਾ ਰੋ, ਚੁੱਪ ਕਰ। ਮੈਂ ਕਿਹਾ ਅੱਗੇ ਲੱਭਦਾ ਨਹੀਂ, ਕੀ ਕਰਾਂਗੇ, ਕੀ ਨਹੀਂ। ਬਈ ਸਾਰੀ ਉਮਰ ਲੰਘ ਗਈ ਜੀ, ਡੈਡੀ ਤੇ ਨਿੱਕੇ ਹੁੰਦੇ ਦੀ ਡੈਥ ਹੋ ਗਈ ਜੀ। ਉਦੋਂ ਦੀ ਮੈਂ 10-15 ਹਜ਼ਾਰ ਤੇ ਮਸ਼ੀਨ ਚਲਾਉਂਦਾ ਸੀ, ਉਹ ਮੈਂ ਉਦੋਂ ਦੇ ਜੋੜ ਜੋੜ ਕੇ ਜੀ ਕੱਪੜੇ ਬਣਾਏ, ਕਦੀ ਕੋਈ ਬਣਾ ਲਿਆ ਜੀ, ਹਾਲੇ ਤੱਕ ਘਰ ਨਹੀਂ ਪਿਆ ਜੀ ਸਾਡੇ ਕੋਲ। ਆਹ ਰਾਸ਼ਨ ਲਿਆ ਕੇ ਰੱਖਿਆ ਸੀ, ਆਪਾਂ ਕਿਹਾ ਵੀ ਚੱਲ ਜੇ ਮੀਂਹ ਮੂੰਹ ਆਊਗਾ, ਪਾਣੀ ਆਊਗਾ, ਆਪਾਂ ਉੱਤੇ ਬਹਿ ਜਾਂਗੇ ਕੋਠੇ ਤੇ। ਪਾਣੀ ਇੰਨਾ ਹੀ ਸਾਰਾ ਕੁਝ ਇੱਥੇ ਰਹਿ ਗਿਆ, ਨਿਕਲਿਆ ਨਹੀਂ ਗਿਆ ਕੁਛ, ਨਾ ਹੀ ਕੱਢਿਆ ਗਿਆ। ਜੋ ਕੱਪੜਾ ਲੀੜਾ ਸੀ ਜੀ, ਸਾਰੇ ਥੱਲੇ ਰਹਿ ਗਿਆ। ਨਾ ਕੋਈ ਇੱਕ ਚੀਜ਼ ਨਹੀਂ, ਬਟੂਆ, ਆਧਾਰ ਕਾਰਡ, ਪੈਲੀ ਦੇ ਜੋ ਵੀ, ਪਾਸਪੋਰਟ, ਸਾਰਾ ਕੁਝ ਇੱਥੇ ਰਹਿ ਗਿਆ, ਕੁਛ ਕੱਢਿਆ ਹੀ ਨਹੀਂ ਗਿਆ ਜੀ, ਇੰਨਾ ਪਾਣੀ ਆ ਗਿਆ। ਤੇ ਆਹ ਪਾਣੀ ਤੇ ਸਾਰੇ ਲੱਥ ਗਏ ਜੀ, ਹਾਲੇ ਵੀ ਇੰਨਾ ਇੰਨਾ ਪਾਣੀ ਆ ਜੀ ਸਾਡੇ ਘਰਾਂ 'ਚ। ਬਹੁਤ ਬੁਰਾ ਹਾਲ ਭਾਈ, ਕੋਈ ਚੀਜ਼ ਨਹੀਂ ਬਚੀ, ਕੋਈ ਕੁਛ ਨਹੀਂ।